ਮੈਂ ਕਈ ਵਾਰੀ ਬੇਨਤੀ ਕਰਦਾ ਹੁੰਨਾ, ਸਿੱਖੋ, ਉਹ ਭਾਈ ਘੱਟੋ ਘੱਟ ਗੁਰੂ ਨਾਨਕ ਦੇ ਪ੍ਰਚਾਰ ਢੰਗ ਨੂੰ ਦੇਖੋ ਵੀ ਬਾਬੇ ਨੇ ਪ੍ਰਚਾਰ ਕਿੱਦਾਂ ਕੀਤਾ।
ਮੈਂ ਕਈ ਵਾਰੀ ਬੇਨਤੀ ਕਰਦਾ ਹੁੰਦਾ, ਸਿੱਖੋ, ਉਹ ਭਾਈ ਘੱਟੋ ਘੱਟ ਗੁਰੂ ਨਾਨਕ ਦੇ ਪ੍ਰਚਾਰ ਢੰਗ ਨੂੰ ਦੇਖੋ ਵੀ ਬਾਬੇ ਨੇ ਪ੍ਰਚਾਰ ਕਿੱਦਾਂ ਕੀਤਾ।
ਅੱਜ ਸਾਡਾ ਪ੍ਰਚਾਰ ਪਤਾ ਕੀ ਹੈ?
ਅੱਜ ਸਾਡਾ ਪ੍ਰਚਾਰ ਪਤਾ ਕੀ ਹੈ?
ਅਸੀਂ ਕੇਵਲ ਕੁਝ ਸਮਾਗਮਾਂ ਤੱਕ, ਕੁਝ ਕੀਰਤਨ ਦਰਬਾਰਾਂ ਤੱਕ ਸੀਮਤ ਰਹਿ ਗਏ ਤੇ ਸਾਡੇ ਕੋਲ ਉਂਗਲਾਂ ਤੇ ਗਿਣਨ ਵਾਲੇ ਥੋੜੇ ਜਿਹੇ ਜਥੇ ਨੇ, ਥੋੜੇ ਜਿਹੇ ਪ੍ਰਚਾਰਕ ਨੇ, ਅਸੀਂ ਹਰ ਜਗ੍ਹਾ ਉਹਨਾਂ ਨੂੰ ਹੀ ਸੱਦਦੇ ਹਾਂ।
ਅਸੀਂ ਕੇਵਲ ਕੁਝ ਸਮਾਗਮਾਂ ਤੱਕ, ਕੁਝ ਕੀਰਤਨ ਦਰਬਾਰਾਂ ਤੱਕ ਸੀਮਿਤ ਰਹਿ ਗਏ ਤੇ ਸਾਡੇ ਕੋਲ ਉਂਗਲਾਂ ਤੇ ਗਿਣਨ ਵਾਲੇ ਥੋੜੇ ਜਿਹੇ ਜਥੇ ਨੇ, ਥੋੜੇ ਜਿਹੇ ਪ੍ਰਚਾਰਕ ਨੇ, ਅਸੀਂ ਹਰ ਜਗ੍ਹਾ ਉਹਨਾਂ ਨੂੰ ਸੱਦਦੇ ਹਾਂ।
ਅਸੀਂ ਦੂਜੇ ਨੂੰ ਤੇ ਪ੍ਰਚਾਰਕ ਸਮਝਦੇ ਹੀ ਨਹੀਂ।
ਅਸੀਂ ਦੂਜੇ ਨੂੰ ਤੇ ਪ੍ਰਚਾਰਕ ਸਮਝਦੇ ਹੀ ਨਹੀਂ।
ਪਤਾ ਕਿਉਂ? ਕਿਉਂਕਿ ਅੱਜ ਮੀਡੀਏ ਦਾ ਯੁੱਗ ਹੈ।
ਪਤਾ ਕਿਉਂ? ਕਿਉਂਕਿ ਅੱਜ ਮੀਡੀਆ ਦਾ ਯੁੱਗ ਹੈ, ਜਿਹੜਾ ਮੀਡੀਆ ਦੇ ਵਿੱਚ ਜ਼ਿਆਦਾ ਆਉਂਦਾ ਹੈ, ਜਿਹਨੂੰ ਲੋਕ ਜ਼ਿਆਦਾ ਸੁਣਦੇ ਨੇ, ਉਹਨੂੰ ਹੀ ਵਿਦਵਾਨ ਮੰਨਦੇ ਨੇ।
ਜਿਹੜਾ ਮੀਡੀਏ ਦੇ ਵਿੱਚ ਜ਼ਿਆਦਾ ਆਉਂਦਾ ਹੈ, ਜਿਹਨੂੰ ਲੋਕ ਜ਼ਿਆਦਾ ਸੁਣਦੇ ਨੇ, ਉਹਨੂੰ ਹੀ ਵਿਦਵਾਨ ਮੰਨਦੇ ਨੇ। ਤਰਾਸਦੀ ਹੈ ਅੱਜ ਮੇਰੀ ਕੌਮ ਦੀ ਕਿ ਸਾਨੂੰ ਸੱਚ ਦੀ ਸਮਝ ਨਹੀਂ।
ਤਰਾਸਦੀ ਹੈ ਅੱਜ ਮੇਰੀ ਕੌਮ ਦੀ ਕਿ ਸਾਨੂੰ ਸੱਚ ਦੀ ਸਮਝ ਨਹੀਂ।
ਬਹੁਤ ਸਾਰੇ ਮੈਨੂੰ ਕਥਾਵਾਚਕ ਪਿੱਛੇ ਜਿਹੇ ਨੌਜਵਾਨ ਮਿਲਦੇ ਨੇ, ਕਹਿੰਦੇ ਭਾਈ ਸਾਹਿਬ ਕੀ ਕਰੀਏ?
ਬਹੁਤ ਸਾਰੇ ਮੈਨੂੰ ਕਥਾਵਾਚਕ ਪਿੱਛੇ ਜਿਹੇ ਨੌਜਵਾਨ ਮਿਲਦੇ ਨੇ, ਕਹਿੰਦੇ ਭਾਈ ਸਾਹਿਬ ਕੀ ਕਰੀਏ?
ਕਹਿੰਦੇ ਦੌੜ ਲੱਗੀ ਹੋਈ ਹੈ, ਹਰ ਬੰਦਾ ਮੀਡੀਏ ਵਾਲੇ ਪਾਸੇ ਭੱਜ ਰਿਹਾ, ਤੇ ਜਿਹੜਾ ਕਿਸੇ ਖਾਸ ਸਟੇਜ ਤੇ ਬਹਿ ਕੇ ਬੋਲਦਾ ਹੈ ਤੇ ਲੋਕ ਚਾਹੁੰਦੇ ਨੇ ਸਾਡੇ ਸਮਾਗਮ ਦੇ ਵਿੱਚ ਉਹ ਹਾਜ਼ਰੀ ਭਰੇ।
ਕਹਿੰਦੇ ਦੌੜ ਲੱਗੀ ਹੋਈ ਹੈ, ਹਰ ਬੰਦਾ ਮੀਡੀਆ ਵਾਲੇ ਪਾਸੇ ਭੱਜ ਰਿਹਾ ਤੇ ਜਿਹੜਾ ਕਿਸੇ ਖਾਸ ਸਟੇਜ ਤੇ ਬਹਿ ਕੇ ਬੋਲਦਾ ਹੈ ਤੇ ਲੋਕ ਚਾਹੁੰਦੇ ਨੇ ਸਾਡੇ ਸਮਾਗਮ ਦੇ ਵਿੱਚ ਉਹ ਹਾਜ਼ਰੀ ਭਰੇ।
ਮੈਂ ਪ੍ਰਬੰਧਕਾਂ ਨਾਲ ਵੀ ਕਈ ਵਾਰੀ ਗੱਲ ਕਰਦਾ, ਭਾਈ ਹੋਰ ਵੀ ਤੇ ਬਹੁਤ ਨੇ ਕਥਾਵਾਚਕ, ਉਹਨਾਂ ਨੂੰ ਵੀ ਸੱਦਿਆ ਕਰੋ, ਉਹਨਾਂ ਰਾਗੀਆਂ, ਉਹਨਾਂ ਢਾਡੀਆਂ, ਉਹਨਾਂ ਕਵੀਸ਼ਰਾਂ ਨੂੰ ਵੀ ਸੱਦਿਆ ਕਰੋ ਜਿਨ੍ਹਾਂ ਨੂੰ ਕੋਈ ਨਹੀਂ ਸੱਦਦਾ।
ਮੈਂ ਪ੍ਰਬੰਧਕਾਂ ਨਾਲ ਵੀ ਕਈ ਵਾਰੀ ਗੱਲ ਕਰਦਾ, ਭਾਈ ਹੋਰ ਵੀ ਤੇ ਬਹੁਤ ਨੇ ਕਥਾਵਾਚਕ, ਉਹਨਾਂ ਨੂੰ ਵੀ ਸੱਦਿਆ ਕਰੋ, ਉਹਨਾਂ ਰਾਗੀਆਂ, ਉਹਨਾਂ ਢਾਡੀਆਂ, ਉਹਨਾਂ ਕਵੀਸ਼ਰਾਂ ਨੂੰ ਵੀ ਸੱਦਿਆ ਕਰੋ ਜਿਨ੍ਹਾਂ ਨੂੰ ਕੋਈ ਨਹੀਂ ਸੱਦਦਾ।
ਪਤਾ ਕੀ ਆਖਦੇ ਨੇ?
ਪਤਾ ਕੀ ਆਖਦੇ ਨੇ?
ਕਹਿੰਦੇ ਲੋਕ ਮੰਗ ਕਰਦੇ ਆ, ਲੋਕ ਡਿਮਾਂਡ ਕਰਦੇ ਆ।
ਕਹਿੰਦੇ ਲੋਕ ਮੰਗ ਕਰਦੇ ਆ, ਲੋਕ ਡਿਮਾਂਡ ਕਰਦੇ ਆ।
ਉਹ ਭਲਿਓ ਛੱਡ ਦਿਓ ਇਹੋ ਜਿਹੀਆਂ ਮੰਗਾਂ, ਹਰ ਸਿੱਖ ਦਾ ਸਤਿਕਾਰ ਕਰੋ।
ਉਹ ਭਲਿਓ ਛੱਡ ਦਿਓ ਇਹੋ ਜਿਹੀਆਂ ਮੰਗਾਂ, ਹਰ ਸਿੱਖ ਦਾ ਸਤਿਕਾਰ ਕਰੋ।
ਊਚ ਨੀਚ ਸਾਡੇ ਵਿੱਚ ਪਹਿਲਾਂ ਹੀ ਬਹੁਤ ਹੈ, ਜਾਤ ਪਾਤ ਸਾਡੇ ਵਿੱਚ ਪਹਿਲਾਂ ਹੀ ਬਹੁਤ ਹੈ।
ਊਚ ਨੀਚ ਸਾਡੇ ਵਿੱਚ ਪਹਿਲਾਂ ਹੀ ਬਹੁਤ ਹੈ, ਜਾਤ ਪਾਤ ਸਾਡੇ ਵਿੱਚ ਪਹਿਲਾਂ ਹੀ ਬਹੁਤ ਹੈ।
ਅੱਜ ਅਸੀਂ ਧਰਮ ਦੇ ਨਾਂ ਤੇ ਵੀ ਵੱਡਾ ਸਿੱਖ ਤੇ ਛੋਟਾ ਸਿੱਖ, ਵੱਡਾ ਪ੍ਰਚਾਰਕ ਤੇ ਛੋਟਾ ਪ੍ਰਚਾਰਕ, ਵੱਡਾ ਰਾਗੀ ਤੇ ਛੋਟਾ ਰਾਗੀ, ਮੈਨੂੰ ਮਾਫ ਕਰਿਓ, ਇਹ ਵੰਡੀਆਂ ਨਾ ਪਾਈਏ।
ਅੱਜ ਅਸੀਂ ਧਰਮ ਦੇ ਨਾਂ ਤੇ ਵੀ ਵੱਡਾ ਸਿੱਖ ਤੇ ਛੋਟਾ ਸਿੱਖ, ਵੱਡਾ ਪ੍ਰਚਾਰਕ ਤੇ ਛੋਟਾ ਪ੍ਰਚਾਰਕ, ਵੱਡਾ ਰਾਗੀ ਤੇ ਛੋਟਾ ਰਾਗੀ, ਮੈਨੂੰ ਮਾਫ ਕਰਿਓ, ਇਹ ਵੰਡੀਆਂ ਨਾ ਪਾਈਏ।
ਸੱਚ ਹੈ, ਇਹ ਹਾਲਾਤ ਨੇ ਅੱਜ ਮੇਰੀ ਕੌਮ ਦੇ।
ਸੱਚ ਹੈ, ਇਹ ਹਾਲਾਤ ਨੇ ਅੱਜ ਮੇਰੀ ਕੌਮ ਦੇ।
ਅਸੀਂ ਇੰਨੀਆਂ ਵੰਡੀਆਂ ਪਾ ਦਿੱਤੀਆਂ।
ਅਸੀਂ ਇੰਨੀਆਂ ਵੰਡੀਆਂ ਪਾ ਦਿੱਤੀਆਂ।
ਅੱਜ ਸੇਵਾ ਕਰਨ ਦੀ ਜਗ੍ਹਾ, ਅੱਜ ਸੇਵਾ ਕਰਨ ਦੀ ਜਗ੍ਹਾ, ਪਿੰਡ ਪਿੰਡ ਜਾਣ ਦੀ ਜਗ੍ਹਾ, ਉਹ ਭਾਈ ਜਿਹੜਾ ਸ਼ਿਕੜੀਗਰ, ਜਿਹੜਾ ਵੰਜਾਰਿਆਂ ਦੇ ਕੋਲ, ਜਿਹੜਾ ਸਿੰਧੀਆਂ ਦੇ ਕੋਲ ਜਾ ਕੇ ਪ੍ਰਚਾਰ ਕਰ ਰਿਹਾ ਹੈ, ਜਿਹੜਾ ਕਦੀ ਮੀਡੀਏ ਵਿੱਚ ਆਇਆ ਹੀ ਨਹੀਂ, ਫਿਰ ਉਹਨੂੰ ਕੌਣ ਸੱਦੇਗਾ?
ਅੱਜ ਸੇਵਾ ਕਰਨ ਦੀ ਜਗ੍ਹਾ, ਅੱਜ ਸੇਵਾ ਕਰਨ ਦੀ ਜਗ੍ਹਾ, ਪਿੰਡ ਪਿੰਡ ਜਾਣ ਦੀ ਜਗ੍ਹਾ, ਉਹ ਭਾਈ ਜਿਹੜਾ ਸਿੱਕਲੀਗਰ, ਜਿਹੜਾ ਵੰਜਾਰਿਆਂ ਦੇ ਕੋਲ, ਜਿਹੜਾ ਸਿੰਧੀਆਂ ਦੇ ਕੋਲ ਜਾ ਕੇ ਪ੍ਰਚਾਰ ਕਰ ਰਿਹਾ ਹੈ, ਜਿਹੜਾ ਕਦੀ ਮੀਡੀਆ ਵਿੱਚ ਆਇਆ ਹੀ ਨਹੀਂ, ਫਿਰ ਉਹਨੂੰ ਕੌਣ ਸੱਦੇਗਾ?
ਅਸਲ ਦੇ ਵਿੱਚ ਅਸੀਂ ਸਮਝ ਹੀ ਨਹੀਂ ਸਕੇ ਗੁਰਮਤਿ ਦਾ ਪ੍ਰਚਾਰ ਕੀ ਹੈ।
ਅਸਲ ਦੇ ਵਿੱਚ ਅਸੀਂ ਸਮਝ ਹੀ ਨਹੀਂ ਸਕੇ ਗੁਰਮਤਿ ਦਾ ਪ੍ਰਚਾਰ ਕੀ ਹੈ।
ਮੇਰੀ ਕੌਮ ਦੀ ਤਰਾਸਦੀ ਹੈ, ਮੈਨੂੰ ਸੱਚ ਕਹਿਣਾ ਪੈਣਾ ਹੈ।
ਮੇਰੀ ਕੌਮ ਦੀ ਤਰਾਸਦੀ ਹੈ, ਮੈਨੂੰ ਸੱਚ ਕਹਿਣਾ ਪੈਣਾ।
ਤਕਰੀਬਨ 25 ਸਾਲਾਂ ਤੋਂ ਮੈਂ ਇਹ ਕੁਝ ਦੇਖ ਰਿਹਾ, ਮਜਬੂਰੀਆਂ ਨੇ ਲੋਕਾਂ ਦੀਆਂ, ਤੇ ਪ੍ਰਬੰਧਕ ਕਹਿੰਦੇ ਉਹ ਲੋਕ ਮੰਗ ਕਰਦੇ ਨੇ ਜੀ ਫਲਾਨਾ ਸੱਦੋ।
ਤਕਰੀਬਨ 25 ਸਾਲਾਂ ਤੋਂ ਮੈਂ ਇਹ ਕੁਝ ਦੇਖ ਰਿਹਾ, ਮਜਬੂਰੀਆਂ ਨੇ ਲੋਕਾਂ ਦੀਆਂ, ਤੇ ਪ੍ਰਬੰਧਕ ਕਹਿੰਦੇ ਉਹ ਲੋਕ ਮੰਗ ਕਰਦੇ ਨੇ ਜੀ ਫਲਾਨਾ ਸੱਦੋ।
ਪਿਆਰਿਓ, ਅਸੀਂ ਬੰਦਿਆਂ ਨਾਲ ਜੁੜ ਗਏ, ਅਸੀਂ ਸਰੀਰਾਂ ਨਾਲ ਜੁੜ ਗਏ।
ਪਿਆਰਿਓ, ਅਸੀਂ ਬੰਦਿਆਂ ਨਾਲ ਜੁੜ ਗਏ, ਅਸੀਂ ਸਰੀਰਾਂ ਨਾਲ ਜੁੜ ਗਏ।
ਉਹ ਸਾਰੇ ਇਤਿਹਾਸ ਦੇ ਵਿੱਚ ਉਹ ਗੁਰੂ ਸਾਹਿਬਾਨਾਂ ਨੇ ਵੀ ਕਦੀ ਸਰੀਰ ਨਾਲ ਨਹੀਂ ਸੀ ਜੁੜਿਆ।
ਉਹ ਸਾਰੇ ਇਤਿਹਾਸ ਦੇ ਵਿੱਚ ਗੁਰੂ ਸਾਹਿਬਾਨਾਂ ਨੇ ਵੀ ਕਦੀ ਸਰੀਰ ਨਾਲ ਨਹੀਂ ਸੀ ਜੋੜਿਆ।
ਗੁਰੂ ਅਰਜਨ ਦੇਵ ਪਾਤਸ਼ਾਹ ਨੇ ਜਦੋਂ ਪ੍ਰਕਾਸ਼ ਕੀਤਾ ਹਰਮੰਦਰ ਸਾਹਿਬ ਦੇ ਵਿੱਚ, ਸ਼ਬਦ ਦਾ ਕੀਤਾ ਸੀ।
ਗੁਰੂ ਅਰਜਨ ਦੇਵ ਪਾਤਸ਼ਾਹ ਨੇ ਜਦੋਂ ਪ੍ਰਕਾਸ਼ ਕੀਤਾ ਹਰਿਮੰਦਰ ਸਾਹਿਬ ਦੇ ਵਿੱਚ ਸ਼ਬਦ ਦਾ ਕੀਤਾ ਸੀ।
ਪਾਤਸ਼ਾਹ ਕਹਿੰਦੇ ਸਿੱਖੋ, ਸਾਡਾ ਸਰੀਰ ਹਰ ਜਗ੍ਹਾ ਨਹੀਂ ਹੋਵੇਗਾ, ਪਰ ਸ਼ਬਦ ਗੁਰੂ ਹਰ ਜਗ੍ਹਾ ਹੋਵੇਗਾ।
ਪਾਤਸ਼ਾਹ ਕਹਿੰਦੇ ਸਿੱਖੋ, ਸਾਡਾ ਸਰੀਰ ਹਰ ਜਗ੍ਹਾ ਨਹੀਂ ਹੋਵੇਗਾ, ਪਰ ਸ਼ਬਦ ਗੁਰੂ ਹਰ ਜਗ੍ਹਾ ਹੋਵੇਗਾ।
ਸ਼ਬਦ ਦੇ ਨਾਲ ਜੁੜੋ, ਬਾਣੀ ਦੇ ਨਾਲ ਜੁੜੋ।
ਸ਼ਬਦ ਦੇ ਨਾਲ ਜੁੜੋ, ਬਾਣੀ ਦੇ ਨਾਲ ਜੁੜੋ।
ਇਹ ਤਰਾਸਦੀ ਹੈ ਅੱਜ ਦੀ।
ਇਹ ਤਰਾਸਦੀ ਹੈ ਅੱਜ ਦੀ।
ਅਸੀਂ ਦੇਖਣ ਲੱਗ ਗਏ ਵੀ ਕਿਹੜਾ ਕੀਰਤਨੀਆ ਆਉਣਾ ਹੈ, ਅਸੀਂ ਦੇਖਣ ਲੱਗ ਗਏ ਵੀ ਕਿਹੜਾ ਕਥਾਵਾਚਕ ਆਉਣਾ ਹੈ, ਫੇਰ ਹੀ ਗੁਰਦੁਆਰੇ ਚੱਲਾਂਗੇ।
ਅਸੀਂ ਦੇਖਣ ਲੱਗ ਗਏ ਵੀ ਕਿਹੜਾ ਕੀਰਤਨੀਆ ਆਉਣਾ ਹੈ, ਅਸੀਂ ਦੇਖਣ ਲੱਗ ਗਏ ਵੀ ਕਿਹੜਾ ਕਥਾਵਾਚਕ ਆਉਣਾ ਹੈ, ਫੇਰ ਹੀ ਗੁਰਦੁਆਰੇ ਚੱਲਾਂਗੇ।
ਅੱਜ ਬਹੁਤੇ ਲੋਕ ਤੇ ਉਹ ਬੈਠੇ ਨੇ ਜਿਹੜੇ ਬੰਦਿਆਂ ਨੂੰ ਦੇਖ ਕੇ ਗੁਰਦੁਆਰੇ ਆਉਂਦੇ ਆ ਜੀ, ਜਾਂ ਫਿਰ ਜਿਸ ਧੜੇ ਦਾ ਪ੍ਰਚਾਰਕ ਆਉਣਾ ਹੋਵੇ ਉਹ ਆਉਂਦੇ ਨੇ, ਜੇ ਦੂਜੇ ਧੜੇ ਦਾ ਆਉਣਾ ਹੋਵੇ ਤੇ ਉਹ ਆਉਂਦੇ ਨੇ।
ਅੱਜ ਬਹੁਤੇ ਲੋਕ ਤੇ ਉਹ ਬੈਠੇ ਨੇ ਜਿਹੜੇ ਬੰਦਿਆਂ ਨੂੰ ਦੇਖ ਕੇ ਗੁਰਦੁਆਰੇ ਆਉਂਦੇ ਆ ਜੀ, ਜਾਂ ਫਿਰ ਜਿਸ ਧੜੇ ਦਾ ਪ੍ਰਚਾਰਕ ਆਉਣਾ ਹੋਵੇ ਉਹ ਆਉਂਦੇ ਨੇ, ਜੇ ਦੂਜੇ ਧੜੇ ਦਾ ਆਉਣਾ ਹੋਵੇ ਤੇ ਉਹ ਆਉਂਦੇ ਨੇ।
ਇਹ ਹਾਲਾਤ ਬਣ ਚੁੱਕੇ ਜੀ ਅੱਜ ਸਾਡੀ ਕੌਮ ਦੇ।
ਇਹ ਹਾਲਾਤ ਬਣ ਚੁੱਕੇ ਜੀ ਅੱਜ ਸਾਡੀ ਕੌਮ ਦੇ।
ਸੱਚ ਨੂੰ ਸੁਣੀਏ, ਸੱਚ ਦੀ ਆਵਾਜ਼ ਸੁਣੀਏ।
ਸੱਚ ਨੂੰ ਸੁਣੀਏ, ਸੱਚ ਦੀ ਆਵਾਜ਼ ਸੁਣੀਏ।
ਮੇਰੇ ਸਾਹਿਬ ਨੇ ਕਿਹੜਾ ਸੱਚ ਸਾਨੂੰ ਦਿੱਤਾ ਸੀ ਜਿੱਥੋਂ ਅੱਜ ਮੇਰੀ ਕੌਮ ਭਟਕਦੀ ਜਾ ਰਹੀ ਹੈ।
ਮੇਰੇ ਸਾਹਿਬ ਨੇ ਕਿਹੜਾ ਸੱਚ ਸਾਨੂੰ ਦਿੱਤਾ ਸੀ ਜਿੱਥੋਂ ਅੱਜ ਮੇਰੀ ਕੌਮ ਭਟਕਦੀ ਜਾ ਰਹੀ ਹੈ।
ਇਹ ਦੁੱਖ ਹੈ ਅੱਜ ਦੇ ਬਹੁਤ ਸਾਰੇ ਪ੍ਰਚਾਰਕ ਮੈਨੂੰ ਮਿਲਦੇ, ਜਦੋਂ ਉਹ ਗੱਲ ਕਰਦੇ ਨੇ, ਭਾਈ ਸਾਹਿਬ ਕੀ ਕਰੀਏ?
ਦੁੱਖ ਹੈ ਅੱਜ ਦੇ ਬਹੁਤ ਸਾਰੇ ਪ੍ਰਚਾਰਕ ਮੈਨੂੰ ਮਿਲਦੇ, ਜਦੋਂ ਉਹ ਗੱਲ ਕਰਦੇ ਨੇ, ਭਾਈ ਸਾਹਿਬ ਕੀ ਕਰੀਏ?
ਆ ਪਿੱਛੇ ਜੇ ਇੱਕ ਰਾਗੀ ਸਿੰਘ ਮਿਲਿਆ, ਕਹਿੰਦਾ 15 ਸਾਲ ਹੋ ਗਏ, ਉਹ ਸਾਡਾ ਸਟੂਡੈਂਟ ਵੀ ਸੀ, 15 ਸਾਲ ਉਹ ਮੀਡੀਆ 'ਚ ਦੱਸ ਰਿਹਾ ਸੀ, ਕਹਿੰਦਾ ਮੈਨੂੰ 15 ਸਾਲ ਹੋ ਗਏ ਗੁਰਬਾਣੀ ਦਾ ਕੀਰਤਨ ਕਰਦਿਆਂ, ਕਹਿੰਦਾ ਕਿਸੇ ਨੇ ਮੈਨੂੰ ਉਹ ਉਤਸ਼ਾਹ ਨਹੀਂ ਦਿੱਤਾ।
ਆ ਪਿੱਛੇ ਜੇ ਇੱਕ ਰਾਗੀ ਸਿੰਘ ਮਿਲਿਆ, ਕਹਿੰਦਾ 15 ਸਾਲ ਹੋ ਗਏ, ਉਹ ਸਾਡਾ ਸਟੂਡੈਂਟ ਵੀ ਸੀ, 15 ਸਾਲ ਉਹ ਮੀਡੀਆ 'ਚ ਦੱਸ ਰਿਹਾ ਸੀ, ਕਹਿੰਦਾ ਮੈਨੂੰ 15 ਸਾਲ ਹੋ ਗਏ ਗੁਰਬਾਣੀ ਦਾ ਕੀਰਤਨ ਕਰਦਿਆਂ, ਕਹਿੰਦਾ ਕਿਸੇ ਨੇ ਮੈਨੂੰ ਉਹ ਉਤਸ਼ਾਹ ਨਹੀਂ ਦਿੱਤਾ।
ਇੱਕ ਕਹਿੰਦਾ ਮੇਰਾ ਛੋਟਾ ਜਿਹਾ ਗਾਣਾ ਮਸ਼ਹੂਰ ਹੋ ਗਿਆ, ਕਹਿੰਦਾ ਇੰਨੇ ਵਿਊ ਆਏ, ਇੰਨਾ ਹਾਈਲਾਈਟ ਹੋਇਆ, ਸਾਰੀ ਦੁਨੀਆ ਨੂੰ ਪਤਾ ਲੱਗਿਆ ਵੀ ਇਹ ਉਹੀ ਹੈ ਜਿਹਨੇ ਉਹ ਗਾਣਾ ਗਾਇਆ ਸੀ।
ਇੱਕ ਕਹਿੰਦਾ ਮੇਰਾ ਛੋਟਾ ਜਿਹਾ ਗਾਣਾ ਮਸ਼ਹੂਰ ਹੋ ਗਿਆ, ਕਹਿੰਦਾ ਇੰਨੇ ਵਿਊ ਆਏ, ਇੰਨਾ ਹਾਈਲਾਈਟ ਹੋਇਆ, ਸਾਰੀ ਦੁਨੀਆ ਨੂੰ ਪਤਾ ਲੱਗਿਆ ਵੀ ਇਹ ਉਹੀ ਹੈ ਜਿਹਨੇ ਉਹ ਗਾਣਾ ਗਾਇਆ ਸੀ।
ਮੈਨੂੰ ਮਾਫ ਕਰਿਓ, 15 ਸਾਲ ਕੀਰਤਨ, ਗੁਰੂ ਦੀ ਬਾਣੀ, ਅਸੀਂ ਬਾਣੀ ਦਾ ਸਤਿਕਾਰ, ਮੈਨੂੰ ਮਾਫ ਕਰਿਓ, ਅੱਜ ਬਹੁਤੇ ਲੋਕ, ਮੈਂ ਸਾਰਿਆਂ ਦੀ ਗੱਲ ਨਹੀਂ ਕਰ ਰਿਹਾ, ਬਾਣੀ ਦਾ ਸਤਿਕਾਰ ਨਹੀਂ ਕੀਤਾ।
ਮੈਨੂੰ ਮਾਫ ਕਰਿਓ, 15 ਸਾਲ ਕੀਰਤਨ, ਗੁਰੂ ਦੀ ਬਾਣੀ, ਅਸੀਂ ਬਾਣੀ ਦਾ ਸਤਿਕਾਰ, ਮੈਨੂੰ ਮਾਫ ਕਰਿਓ, ਅੱਜ ਬਹੁਤੇ ਲੋਕ, ਮੈਂ ਸਾਰਿਆਂ ਦੀ ਗੱਲ ਨਹੀਂ ਕਰ ਰਿਹਾ, ਬਾਣੀ ਦਾ ਸਤਿਕਾਰ ਨਹੀਂ ਕੀਤਾ।
ਜੇ ਉਸੇ ਆਵਾਜ਼ ਦੇ ਵਿੱਚ ਉਹਨੇ ਗਾਣਾ ਗਾਇਆ ਤੇ ਉਹ ਸਾਰੇ ਪਾਸੇ ਮਸ਼ਹੂਰ ਹੋ ਗਿਆ।
ਜੇ ਉਸੇ ਆਵਾਜ਼ ਦੇ ਵਿੱਚ ਉਹਨੇ ਗਾਣਾ ਗਾਇਆ ਤੇ ਉਹ ਸਾਰੇ ਪਾਸੇ ਮਸ਼ਹੂਰ ਹੋ ਗਿਆ।
ਅਸੀਂ ਗਾਣਿਆਂ ਦੇ ਨਾਲ ਨਹੀਂ ਜੁੜਨਾ, ਅਸੀਂ ਸ਼ਬਦ ਦੇ ਨਾਲ ਜੁੜਨਾ ਹੈ।
ਅਸੀਂ ਗਾਣਿਆਂ ਦੇ ਨਾਲ ਨਹੀਂ ਜੁੜਨਾ, ਅਸੀਂ ਸ਼ਬਦ ਦੇ ਨਾਲ ਜੁੜਨਾ ਹੈ।
ਅਸੀਂ ਵਿਅਕਤੀਆਂ ਦੇ ਨਾਲ ਨਹੀਂ ਜੁੜਨਾ, ਯਾਦ ਰੱਖਿਓ, ਅਸੀਂ ਸ਼ਬਦ ਦੇ ਨਾਲ ਜੁੜਨਾ ਹੈ।
ਅਸੀਂ ਵਿਅਕਤੀਆਂ ਦੇ ਨਾਲ ਨਹੀਂ ਜੁੜਨਾ, ਯਾਦ ਰੱਖਿਓ, ਅਸੀਂ ਸ਼ਬਦ ਦੇ ਨਾਲ ਜੁੜਨਾ ਹੈ।
ਵਿਅਕਤੀਆਂ ਦੇ ਨਾਲ ਜੁੜਾਂਗੇ ਸਦਾ ਦੁਖੀ ਹੋਵਾਂਗੇ।
ਵਿਅਕਤੀਆਂ ਦੇ ਨਾਲ ਜੁੜਾਂਗੇ ਸਦਾ ਦੁਖੀ ਹੋਵਾਂਗੇ।
ਪਾਤਸ਼ਾਹ ਕਹਿੰਦੇ ਜੇ ਸ਼ਬਦ ਦੇ ਨਾਲ ਜੁੜੋਗੇ, ਜਿੱਥੋਂ ਸ਼ਬਦ ਆਇਆ ਸੱਚਖੰਡ ਦੇ ਵਿੱਚੋਂ ਤੁਹਾਨੂੰ ਉੱਥੇ ਹੀ ਲੈ ਜਾਵੇਗਾ।
ਪਾਤਸ਼ਾਹ ਕਹਿੰਦੇ ਜੇ ਸ਼ਬਦ ਦੇ ਨਾਲ ਜੁੜੋਗੇ, ਜਿੱਥੋਂ ਸ਼ਬਦ ਆਇਆ ਸੱਚਖੰਡ ਦੇ ਵਿੱਚੋਂ ਤੁਹਾਨੂੰ ਉੱਥੇ ਹੀ ਲੈ ਜਾਵੇਗਾ।
ਜੇ ਵਿਅਕਤੀਆਂ ਦੇ ਨਾਲ ਜੁੜੋਗੇ ਤੇ ਸਰੀਰ ਤੱਕ ਹੀ ਸੀਮਤ ਰਹਿ ਜਾਓਗੇ।
ਜੇ ਵਿਅਕਤੀਆਂ ਦੇ ਨਾਲ ਜੁੜੋਗੇ ਤੇ ਸਰੀਰ ਤੱਕ ਹੀ ਸੀਮਤ ਰਹਿ ਜਾਓਗੇ।
ਸਭ ਤੋਂ ਪਹਿਲੀ ਗੱਲ, ਅਸੀਂ ਅੱਜ ਮੂਰਤੀ ਪੂਜਾ ਦੇ ਵਿੱਚੋਂ ਬਾਹਰ ਆਈਏ, ਅਸੀਂ ਵਿਅਕਤੀਗਤ ਪੂਜਾ ਦੇ ਵਿੱਚੋਂ ਬਾਹਰ ਆਈਏ, ਅਸੀਂ ਸ਼ਬਦ ਗੁਰੂ ਦੇ ਲੜ ਲੱਗੀਏ।
ਸਭ ਤੋਂ ਪਹਿਲੀ ਗੱਲ, ਅਸੀਂ ਅੱਜ ਮੂਰਤੀ ਪੂਜਾ ਦੇ ਵਿੱਚੋਂ ਬਾਹਰ ਆਈਏ, ਅਸੀਂ ਵਿਅਕਤੀਗਤ ਪੂਜਾ ਦੇ ਵਿੱਚੋਂ ਬਾਹਰ ਆਈਏ, ਅਸੀਂ ਸ਼ਬਦ ਗੁਰੂ ਦੇ ਲੜ ਲੱਗੀਏ।
ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ।
ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ।
ਇੱਥੋਂ ਤੱਕ ਗੁਰੂ ਕੇ ਕੀਰਤਨੀਏ, ਗੁਰੂ ਕੇ ਕਥਾਵਾਚਕ ਜਦੋਂ ਸਟੇਜ ਤੇ ਪ੍ਰਚਾਰ ਕਰਦੇ ਆ ਨਾ ਜੀ, ਇੱਕ ਹੋਰ ਬੇਨਤੀ ਮੈਂ ਕਰਾਂ, ਅਸੀਂ ਡਿਮਾਂਡ ਰੱਖਦੇ ਆ, ਅਸੀਂ ਆਪਣੀ ਰੁਚੀ ਰੱਖ ਦਿੰਨੇ ਆ, ਭਾਈ ਸਾਹਿਬ ਆਹ ਸ਼ਬਦ ਪੜ੍ਹਿਓ, ਭਾਈ ਸਾਹਿਬ ਆਹ ਸ਼ਬਦ ਪੜ੍ਹਿਓ।
ਇੱਥੋਂ ਤੱਕ ਗੁਰੂ ਕੇ ਕੀਰਤਨੀਏ, ਗੁਰੂ ਕੇ ਕਥਾਵਾਚਕ ਜਦੋਂ ਸਟੇਜ ਤੇ ਪ੍ਰਚਾਰ ਕਰਦੇ ਆ ਨਾ ਜੀ, ਇੱਕ ਹੋਰ ਬੇਨਤੀ ਮੈਂ ਕਰਾਂ, ਅਸੀਂ ਡਿਮਾਂਡ ਰੱਖਦੇ ਆ, ਅਸੀਂ ਆਪਣੀ ਰੁਚੀ ਰੱਖ ਦਿੰਦੇ ਆ, ਭਾਈ ਸਾਹਿਬ ਆਹ ਸ਼ਬਦ ਪੜ੍ਹਿਓ, ਭਾਈ ਸਾਹਿਬ ਆਹ ਸ਼ਬਦ ਪੜ੍ਹਿਓ।
ਉਹ ਭਾਈ ਅਸੀਂ ਗੁਰੂ ਗ੍ਰੰਥ ਸਾਹਿਬ ਦੀ ਖੁਸ਼ੀ ਲੈਣ ਗਏ ਆ।
ਉਹ ਭਾਈ ਅਸੀਂ ਗੁਰੂ ਗ੍ਰੰਥ ਸਾਹਿਬ ਦੀ ਖੁਸ਼ੀ ਲੈਣ ਗਏ ਆ।
ਮੇਰੇ ਸਾਹਿਬ ਅੱਜ ਅਸੀਂ ਆਏ ਨਾ ਜੀ, ਤੇ ਸ਼ਬਦ ਚੱਲ ਰਿਹਾ ਸੀ ਮਿੱਠ ਬੋਲੜਾ ਜੀ ਹਰ ਸੱਜਣ ਸੁਆਮੀ ਮੋਰਾ।
ਮੇਰੇ ਸਾਹਿਬ ਅੱਜ ਅਸੀਂ ਆਏ ਨਾ ਜੀ, ਤੇ ਸ਼ਬਦ ਚੱਲ ਰਿਹਾ ਸੀ ਮਿੱਠ ਬੋਲੜਾ ਜੀ ਹਰ ਸੱਜਣ ਸੁਆਮੀ ਮੋਰਾ।
ਤੇ ਮੈਂ ਮਨ ਦੇ ਵਿੱਚ ਮਹਿਸੂਸ ਕੀਤਾ, ਮਨਾ ਤੇ ਤੂੰ ਤੇ ਕੁਝ ਹੋਰ ਹੀ ਕਹਿ ਰਿਹਾ ਸੀ, ਗੁਰੂ ਕੁਝ ਹੋਰ ਕਹਿ ਰਿਹਾ।
ਤੇ ਮੈਂ ਮਨ ਦੇ ਵਿੱਚ ਮਹਿਸੂਸ ਕੀਤਾ, ਮਨਾ ਤੇ ਤੂੰ ਤੇ ਕੁਝ ਹੋਰ ਹੀ ਕਹਿ ਰਿਹਾ ਸੀ, ਗੁਰੂ ਕੁਝ ਹੋਰ ਕਹਿ ਰਿਹਾ।
ਸੱਚ ਕਰਕੇ ਜਾਣਿਓ, ਜੋ ਗੁਰੂ ਕਹਿ ਰਿਹਾ ਹੈ ਉਹ ਤੁਹਾਡੇ ਵਾਸਤੇ ਹੁੰਦਾ, ਜੋ ਆਪਣੀ ਮਰਜ਼ੀ ਦੇ ਨਾਲ ਸੁਣਨਾ ਚਾਹੋਗੇ।
ਸੱਚ ਕਰਕੇ ਜਾਣਿਓ, ਜੋ ਗੁਰੂ ਕਹਿ ਰਿਹਾ ਹੈ ਉਹ ਤੁਹਾਡੇ ਵਾਸਤੇ ਹੁੰਦਾ, ਜੋ ਆਪਣੀ ਮਰਜ਼ੀ ਦੇ ਨਾਲ ਸੁਣਨਾ ਚਾਹੋਗੇ।
ਅੱਜ ਹੁਕਮਨਾਮਾ ਵੀ ਅਸੀਂ ਮਰਜ਼ੀ ਦੇ ਨਾਲ ਲੈਣ ਲੱਗ ਗਏ, ਵੀ ਜਿੱਥੋਂ ਚਿੱਤ ਕਰਦਾ ਉੱਥੋਂ ਹੁਕਮਨਾਮਾ ਲੈ ਲਓ।
ਅੱਜ ਹੁਕਮਨਾਮਾ ਵੀ ਅਸੀਂ ਮਰਜ਼ੀ ਦੇ ਨਾਲ ਲੈਣ ਲੱਗ ਗਏ ਵੀ ਜਿੱਥੋਂ ਚਿੱਤ ਕਰਦਾ ਉੱਥੋਂ ਹੁਕਮਨਾਮਾ ਲੈ ਲਓ।
ਅੱਜ ਬਹੁਤੇ ਇਦਾਂ ਵੀ ਕਰਦੇ ਆ ਜੀ।
ਅੱਜ ਬਹੁਤ ਇਦਾਂ ਵੀ ਕਰਦੇ ਆ ਜੀ।
ਅਸੀਂ ਆਪਣੀ ਮਰਜ਼ੀ ਨਾਲ ਗੁਰੂ ਦੀ ਗੱਲ ਨਹੀਂ ਸੁਣਨੀ।
ਅਸੀਂ ਆਪਣੀ ਮਰਜ਼ੀ ਨਾਲ ਗੁਰੂ ਦੀ ਗੱਲ ਨਹੀਂ ਸੁਣਨੀ।
ਅਸੀਂ ਇਹ ਨਹੀਂ ਕਹਿਣਾ ਮੈਂ ਕੀ ਚਾਹੁੰਦਾ ਭਾਈ ਸਾਹਿਬ ਉਹ ਸ਼ਬਦ ਸੁਣਾਓ।
ਅਸੀਂ ਇਹ ਨਹੀਂ ਕਹਿਣਾ ਮੈਂ ਕੀ ਚਾਹੁੰਦਾ ਭਾਈ ਸਾਹਿਬ ਉਹ ਸ਼ਬਦ ਸੁਣਾਓ।
ਅਸੀਂ ਹੱਥ ਜੋੜ ਕੇ ਸੰਗਤ ਵਿੱਚ ਬਹਿਣਾ ਵੀ ਜੋ ਮੇਰਾ ਗੁਰੂ ਸੁਣਾਉਣਾ ਚਾਹੁੰਦਾ ਮੈਂ ਉਹ ਸੁਣਨਾ ਹੈ।
ਅਸੀਂ ਹੱਥ ਜੋੜ ਕੇ ਸੰਗਤ ਵਿੱਚ ਬਹਿਣਾ ਵੀ ਜੋ ਮੇਰਾ ਗੁਰੂ ਸੁਣਾਉਣਾ ਚਾਹੁੰਦਾ ਮੈਂ ਉਹ ਸੁਣਨਾ ਹੈ।
ਜੱਜ ਕਿਸੇ ਦੇ ਹੁਕਮ ਦੇ ਨਾਲ, ਸੱਚ ਕਰਕੇ ਜਾਣਿਓ, ਜੱਜ ਕਿਸੇ ਦੇ ਹੁਕਮ ਦੇ ਨਾਲ ਨਿਆਂ ਨਹੀਂ ਕਰਦਾ, ਆਰਡਰ ਨਹੀਂ ਦਿੰਦਾ, ਉਹ ਆਪਣੀ ਮਰਜ਼ੀ ਦੇ ਨਾਲ ਕਾਨੂੰਨ ਦੇ ਮੁਤਾਬਕ ਗੱਲ ਕਰਦਾ ਹੈ।
ਜੱਜ ਕਿਸੇ ਦੇ ਹੁਕਮ ਦੇ ਨਾਲ, ਸੱਚ ਕਰਕੇ ਜਾਣਿਓ, ਜੱਜ ਕਿਸੇ ਦੇ ਹੁਕਮ ਦੇ ਨਾਲ ਨਿਆਂ ਨਹੀਂ ਕਰਦਾ, ਆਰਡਰ ਨਹੀਂ ਦਿੰਦਾ, ਉਹ ਆਪਣੀ ਮਰਜ਼ੀ ਦੇ ਨਾਲ ਕਾਨੂੰਨ ਦੇ ਮੁਤਾਬਕ ਗੱਲ ਕਰਦਾ ਹੈ।
ਤੇ ਗੁਰੂ ਨੂੰ ਅਸੀਂ ਕਹਿੰਦੇ ਆ ਸੱਚੇ ਪਾਤਸ਼ਾਹ, ਜਿਹੜਾ ਸੱਚਾ ਪਾਤਸ਼ਾਹ ਹੈ ਸੱਜਣ, ਸੱਚਾ ਪਾਤਸ਼ਾਹ ਸਿਰ ਸ਼ਾਹਾਂ ਦੇ ਸ਼ਾਹ, ਜਿਸ ਪਾਸ ਬੈਠਿਆਂ ਸੋਹੀਐ ਸਭਨਾ ਦਾ ਵਿਸਾਹ।
ਤੇ ਗੁਰੂ ਨੂੰ ਅਸੀਂ ਕਹਿੰਦੇ ਆ ਸੱਚੇ ਪਾਤਸ਼ਾਹ, ਜਿਹੜਾ ਸੱਚਾ ਪਾਤਸ਼ਾਹ ਹੈ ਸੱਜਣ, ਸੱਚਾ ਪਾਤਸ਼ਾਹ ਸਿਰ ਸ਼ਾਹਾਂ ਦੇ ਸ਼ਾਹ, ਜਿਸ ਪਾਸ ਬੈਠਿਆਂ ਸੋਹੀ ਹੈ ਸਭਨਾ ਦਾ ਵਿਸਾਹ।
ਉਹਦੇ ਕੋਲੋਂ ਅਸੀਂ ਮਰਜ਼ੀਨਾਮਾ ਸੁਣਨਾ ਚਾਹੁੰਦੇ, ਮੈਨੂੰ ਕੀ ਪਸੰਦ ਹੈ?
ਉਹਦੇ ਕੋਲੋਂ ਅਸੀਂ ਮਰਜ਼ੀਨਾਮਾ ਸੁਣਨਾ ਚਾਹੁੰਦੇ, ਮੈਨੂੰ ਕੀ ਪਸੰਦ ਹੈ?
ਤੂੰ ਦੋ ਚਾਰ ਸ਼ਬਦ ਸੁਣੇ ਹੋਣਗੇ, ਉਹਦੇ ਵਿੱਚੋਂ ਇੱਕ ਅੱਧਾ ਤੈਨੂੰ ਪਸੰਦ ਆ ਗਿਆ, ਪਰ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਤੇ ਲੱਖਾਂ ਨੇ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਤੇ ਭੰਡਾਰ ਹੈ।
ਤੂੰ ਦੋ ਚਾਰ ਸ਼ਬਦ ਸੁਣੇ ਹੋਣਗੇ, ਉਹਦੇ ਵਿੱਚੋਂ ਇੱਕ ਅੱਧਾ ਤੈਨੂੰ ਪਸੰਦ ਆ ਗਿਆ, ਪਰ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਤੇ ਲੱਖਾਂ ਨੇ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦਾ ਭੰਡਾਰ ਹੈ।
ਗੁਰੂ ਤੇ ਸਮੁੰਦਰ ਹੈ, ਗੁਰ ਸਾਗਰ ਰਤਨੀ ਭਰਪੂਰੇ, ਅੰਮ੍ਰਿਤ ਸੰਤ ਚੁਗਹਿ ਨਹੀਂ ਦੂਰੇ।
ਗੁਰੂ ਤੇ ਸਮੁੰਦਰ ਹੈ, ਗੁਰ ਸਾਗਰ ਰਤਨੀ ਭਰਪੂਰੇ, ਅੰਮ੍ਰਿਤ ਸੰਤ ਚੁਗਹਿ ਨਹੀਂ ਦੂਰੇ।
ਤੂੰ ਗੁਰੂ ਸਮੁੰਦਰ ਦੇ ਵਿੱਚ ਸੁਰਤ ਕਰਕੇ ਚੁੱਭੀ ਲਾਉਣੀ ਸੀ ਤੇ ਗੁਰੂ ਨੇ ਜਿਹੜੀਆਂ ਬਖਸ਼ਿਸ਼ਾਂ ਤੇਰੇ ਉੱਤੇ ਕਰਨੀਆਂ ਸੀ, ਤੈਨੂੰ ਜੋ ਪਸੰਦ ਹੈ ਤੂੰ ਸੁਣਨਾ ਚਾਹੁੰਦਾ ਹੈ, ਜਿਹੜੇ ਹੋਰ ਇੰਨੇ ਬੈਠੇ ਨੇ ਉਹ ਕੀ ਸੁਣਨਾ ਚਾਹੁੰਦੇ ਨੇ?
ਤੂੰ ਗੁਰੂ ਸਮੁੰਦਰ ਦੇ ਵਿੱਚ ਸੁਰਤ ਕਰਕੇ ਚੁੱਭੀ ਲਾਉਣੀ ਸੀ ਤੇ ਗੁਰੂ ਨੇ ਜਿਹੜੀਆਂ ਬਖਸ਼ਿਸ਼ਾਂ ਤੇਰੇ ਉੱਤੇ ਕਰਨੀਆਂ ਸੀ, ਤੈਨੂੰ ਜੋ ਪਸੰਦ ਹੈ ਤੂੰ ਸੁਣਨਾ ਚਾਹੁੰਦਾ ਹੈ, ਜਿਹੜੇ ਹੋਰ ਇੰਨੇ ਬੈਠੇ ਨੇ ਉਹ ਕੀ ਸੁਣਨਾ ਚਾਹੁੰਦੇ ਨੇ?
ਜੇ ਕੱਲੇ ਕੱਲੇ ਦੀ ਪਸੰਦ ਦੇਖਣ ਲੱਗੇ, ਗੁਰਦੁਆਰੇ ਪਸੰਦ ਨਹੀਂ ਚੱਲਦੀ।
ਜੇ ਕੱਲੇ ਕੱਲੇ ਦੀ ਪਸੰਦ ਦੇਖਣ ਲੱਗੇ, ਗੁਰਦੁਆਰੇ ਪਸੰਦ ਨਹੀਂ ਚੱਲਦੀ।
ਮੇਰੀ ਪਸੰਦ ਦਾ ਲੰਗਰ ਹੋਵੇ, ਮੇਰੀ ਪਸੰਦ ਦਾ ਸਮਾਗਮ ਹੋਵੇ, ਮੇਰੀ ਪਸੰਦ ਦੇ ਪ੍ਰਚਾਰਕ ਹੋਣ, ਮੇਰੀ ਪਸੰਦ ਦੇ ਕੀਰਤਨੀਏ ਹੋਣ।
ਮੇਰੀ ਪਸੰਦ ਦਾ ਲੰਗਰ ਹੋਵੇ, ਮੇਰੀ ਪਸੰਦ ਦਾ ਸਮਾਗਮ ਹੋਵੇ, ਮੇਰੀ ਪਸੰਦ ਦੇ ਪ੍ਰਚਾਰਕ ਹੋਣ, ਮੇਰੀ ਪਸੰਦ ਦੇ ਕੀਰਤਨੀਏ ਹੋਣ।
ਤੂੰ ਤੇ ਆਪਣੀ ਪਸੰਦ ਲੈ ਕੇ ਆ ਗਿਆ।
ਤੂੰ ਤੇ ਆਪਣੀ ਪਸੰਦ ਲੈ ਕੇ ਆ ਗਿਆ।
ਅੱਜ ਪ੍ਰਬੰਧਕਾਂ ਦੇ ਵਿੱਚ ਵੀ ਇਹ ਕਮਜ਼ੋਰੀ ਆ ਗਈ, ਮੈਨੂੰ ਮਾਫ ਕਰਿਓ, ਮੈਨੂੰ ਕਹਿਣਾ ਪੈਣਾ।
ਅੱਜ ਪ੍ਰਬੰਧਕਾਂ ਦੇ ਵਿੱਚ ਵੀ ਇਹ ਕਮਜ਼ੋਰੀ ਆ ਗਈ, ਮੈਨੂੰ ਮਾਫ ਕਰਿਓ, ਮੈਨੂੰ ਕਹਿਣਾ ਪੈਣਾ।
ਅੱਜ ਸੰਗਤਾਂ ਵਿੱਚ ਸਾਡੇ ਵਿੱਚ ਵੀ ਕਮਜ਼ੋਰੀ ਹੈ, ਪ੍ਰਬੰਧਕੀ ਤੌਰ ਤੇ ਵੀ ਕਮਜ਼ੋਰੀ ਆ ਗਈ।
ਅੱਜ ਸੰਗਤਾਂ ਵਿੱਚ ਸਾਡੇ ਵਿੱਚ ਵੀ ਕਮਜ਼ੋਰੀ ਹੈ, ਪ੍ਰਬੰਧਕੀ ਤੌਰ ਤੇ ਵੀ ਕਮਜ਼ੋਰੀ ਆ ਗਈ।
ਅਸੀਂ ਆਪਣੀ ਮੰਗ, ਆਪਣੀਆਂ ਰੁਚੀਆਂ, ਆਪਣੀਆਂ ਲੋੜਾਂ ਗੁਰਦੁਆਰੇ ਥੋਪਣ ਲੱਗ ਗਏ।
ਅਸੀਂ ਆਪਣੀ ਮੰਗ, ਆਪਣੀਆਂ ਰੁਚੀਆਂ, ਆਪਣੀਆਂ ਲੋੜਾਂ ਗੁਰਦੁਆਰੇ ਥੋਪਣ ਲੱਗ ਗਏ।
ਅੱਜ ਇਹ ਚੀਜ਼ਾਂ ਚੋਂ ਬਾਹਰ ਨਿਕਲਣਾ ਪੈਣਾ ਜੇ ਗੁਰੂ ਦੇ ਸਿੱਖ ਬਣਨਾ।
ਅੱਜ ਇਹ ਚੀਜ਼ਾਂ ਚੋਂ ਬਾਹਰ ਨਿਕਲਣਾ ਪੈਣਾ ਜੇ ਗੁਰੂ ਦੇ ਸਿੱਖ ਬਣਨਾ।
ਇੱਕ ਪਾਸਾ ਕਰਨਾ ਪੈਣਾ ਹੈ, ਜਾਂ ਇੱਧਰ ਜਾਂ ਉਧਰ, ਜਾਂ ਮਨ ਦੇ ਮਗਰ ਲੱਗੀਏ ਜਾਂ ਗੁਰੂ ਦੇ ਮਗਰ ਲੱਗੀਏ।
ਇੱਕ ਪਾਸਾ ਕਰਨਾ ਪੈਣਾ ਹੈ, ਜਾਂ ਇੱਧਰ ਜਾਂ ਉੱਧਰ, ਜਾਂ ਮਨ ਦੇ ਮਗਰ ਲੱਗੀਏ ਜਾਂ ਗੁਰੂ ਦੇ ਮਗਰ ਲੱਗੀਏ।